ਹੈ। ਹੁਣ ਹਾਲ ਤਾਂ ਭਾਈ ਬਣਾ ਦਿੱਤਾ ਜੀ, ਕਿੱਡੇ ਕਿੱਡੇ ਬਣਾਏ ਨੇ, 100-100 ਮੀਟਰ ਦੇ ਹਾਲ ਹੁੰਦੇ ਆ ਲੰਬੇ ਲੰਬੇ, ਤੇ ਅੰਦਰ ਇੱਕ ਵੀ ਨਹੀਂ ਬੈਠਾ ਹੁੰਦਾ ਸੱਜਣ। ਗ੍ਰੰਥੀ ਦੇਗ ਬਣਾਉਂਦਾ, ਆਪ ਹੀ ਖਾ ਖੂ ਕੇ ਆ ਜਾਂਦਾ, ਕੋਈ ਦੇਗ ਖਾਣ ਵਾਲਾ ਵੀ ਨਹੀਂ ਹੁੰਦਾ ਉੱਥੇ। ਜੇ ਦੇਖਿਆ ਨਾ ਆਪਾਂ ਕਿੱਡੇ ਕਿੱਡੇ ਹਾਲ ਹੁੰਦੇ ਆ, ਕੋਈ ਨਹੀਂ ਹੁੰਦਾ ਉੱਥੇ। ਵਜ੍ਹਾ ਮੌਸਮ ਆ ਬਈ ਠੰਡਾ, ਕੌਣ ਠਰਦਾ ਰਜਾਈ ਉੱਠ ਹੁੰਦਾ ਇਹਦੇ। ਪਰ ਜੇ ਅੰਦਰ ਗੁਰੂ ਨਾਨਕ ਸਾਹਿਬ ਬੈਠਾ ਹੋਵੇ ਫਿਰ ਨਹੀਂ ਇਹ ਤੈਨੂੰ ਕੁਛ ਕਰ ਸਕਦੇ। ਗੁਰੂ ਨਾਨਕ ਸਾਹਿਬ ਤਦ ਬੈਠੇਗਾ ਜੇ ਅੰਦਰ ਪ੍ਰੀਤ ਹੋਵੇਗੀ। ਤੇਰੇ ਅੰਦਰ ਪ੍ਰੀਤ ਨਹੀਂ, ਐਵੇਂ ਤੇਰੇ ਘਰੇ ਮਹਾਰਾਜ ਧੱਕੇ ਨਾਲ ਹੀ ਜਾਣ। ਧੱਕੇ ਨਾਲ ਤਾਂ ਕੋਈ ਬੰਦਾ ਨਹੀਂ ਜਾਂਦਾ। ਕਹਿੰਦਾ ਉਹ ਘਰ ਦੇ ਵਿੱਚ ਕੀ ਜਾਣਾ, ਕੋਈ ਬੋਲ ਨਹੀਂ, ਬਾਣੀ ਨਹੀਂ, ਕਿ ਇਹਨਾਂ ਦੇ ਵਿੱਚ ਤਾਂ ਕੋਈ ਮਿਠਾਸ ਹੀ ਨਹੀਂ, ਮੈਂ ਕਿਉਂ ਜਾਵਾਂ ਬਈ? ਮੈਂ ਕੋਈ ਕੁੱਤਾ ਥੋੜ੍ਹੀ ਆ ਜਿਵੇਂ ਐਵੇਂ ਦੇਖੇ ਵੀ ਮਿਰਚ ਮਸਾਲੇ ਪਹੁੰਚ ਗਏ ਉੱਥੇ, ਵੀ ਜੇ ਸੁਗੰਧ ਆਈ ਬਈ। ਨਹੀਂ ਬਈ, ਸਿਆਣਾ ਬੰਦਾ ਨਹੀਂ ਜਾਂਦਾ ਨਾ। ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਤੇਰੇ ਘਰ ਕਿਵੇਂ ਆ ਜਾਣਗੇ ਬਈ? ਗੁਰੂ ਨਾਨਕ ਸਾਹਿਬ ਆਉਣਗੇ ਤਦ ਜਦੋਂ ਅੰਦਰੋਂ ਸਾਫ਼ ਵਿਛਾਈ ਪੀਤੀ ਹੋਵੇ। ਕਾਹਦੀ? ਸਬਰ ਸੰਤੋਖ ਦੀ, ਸਤ ਦੀ। ਇਹ ਅੰਦਰ ਵਿਛਾਉਣਾ ਕਰਨਾ ਪੈਂਦਾ ਬਈ, ਮੇਰੇ ਅੰਦਰ ਮਾਲਕ ਸਬਰ ਵੀ ਹੈ, ਸੰਤੋਖ ਵੀ ਹੈ, ਦਇਆ ਵੀ ਹੈ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਜੇ ਤੇਰੇ ਅੰਦਰ ਦਇਆ ਵਾ ਤੇ ਫਿਰ ਧਰਮ ਵੀ ਤੇਰੇ ਕੋਲ ਹੀ ਹੋਣਾ ਨਾ। ਤੇ ਮੈਂ ਤਾਂ ਧਰਮੀਆਂ ਦੇ ਨਾਲ ਜੁੜਿਆ ਹੀ ਰਹਿਣਾ ਬਈ, ਮੈਂ ਤਾਂ ਧਰਮੀਆਂ ਦੇ ਘਰ ਜਾਂਦਾ ਵਾਂ, ਅਧਰਮੀਆਂ ਦੇ ਥੋੜ੍ਹੀ ਜਾਂਦਾ ਵਾਂ। ਧਰਮੀ ਉਹ ਨਹੀਂ ਜਿਹਦੇ ਕੋਲ ਬਾਣਾ ਵਾ, ਕੋਈ ਰੂਪ ਹੈ, ਆਕਾਰ ਹੈ। ਧਰਮੀ ਉਹ ਹੈ ਜਿਹਦੇ ਅੰਦਰ ਸਬਰ ਹੈ, ਸੰਤੋਖ ਹੈ, ਸਤ ਹੈ, ਦਇਆ ਹੈ। ਹੁਣ ਦਇਆ ਤੋਂ ਬਗੈਰ ਤਾਂ ਭਾਈ ਧਰਮ ਨਹੀਂ ਬਣਦਾ। ਧੌਲ ਧਰਮ, ਧਰਮ ਨੇ ਤੈਨੂੰ ਭਾਈ ਖਿੱਚਣਾ ਵਾ ਪਰਮਾਤਮਾ ਵੱਲ, ਪਰ ਧਰਮ ਤਦ ਤੱਕ ਨਹੀਂ ਬਣਦਾ ਜਦ ਤੱਕ ਮਾਤਾ ਨਾ ਹੋਵੇ। ਮਾਤਾ ਕੌਣ ਹੈ ਇਹਦੀ? ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਧਰਮ ਦੀ ਮਾਤਾ ਤਾਂ ਦਇਆ ਵਾ, ਤੇਰੀ ਦਇਆ ਕਿੱਥੇ ਹੈ? ਕਿ ਤੇਰੇ ਅੰਦਰ ਦਇਆ ਕਿੱਥੇ ਹੋ ਭਾਈ? ਕਿ ਤੇਰੇ ਅੰਦਰ ਕੋਈ ਧਰਮ ਤਾਂ ਤਦ ਆਵੇਗਾ ਨਾ ਜੇ ਦਇਆ ਹੋਵੇਗੀ। ਤੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਤਾਂ ਇਹੀ ਨਹੀਂ ਹੈ। ਜਦੋਂ ਤੇਰੇ ਅੰਦਰ ਸਭ ਕੁਝ ਹੋਊਗਾ ਨਾ ਇਹ, ਫਿਰ ਧਰਮ ਨੇ ਆਪਣੇ ਆਪ ਹੀ ਆ ਜਾਣਾ। ਜਿੱਥੇ ਧਰਮ ਹੋਵੇ ਉੱਥੇ ਤਾਂ ਮੈਂ ਆਉਣਾ ਹੀ ਆਉਣਾ, ਵੀ ਉੱਥੇ ਤਾਂ ਮੈਂ ਵਸਿਆ ਹੀ ਹੁੰਨਾ ਵਾਂ। ਉਹਦਾ ਅਸਲ ਧਰਮ ਇੱਕੋ ਹੀ ਹੈ ਸੰਸਾਰ ਦਾ, ਪੂਰੇ ਸੰਸਾਰ ਦਾ। ਅੱਜ ਜੋ ਅਸੀਂ ਵੰਡੀਆਂ ਪਾਈਆਂ ਹੋਈਆਂ, ਇਹ ਤਾਂ ਦੱਸਿਆ ਨਾ ਵੀ ਮਾਇਆ ਕਰਕੇ ਹੈ, ਵੀ ਜਿੰਨੀ ਗਿਣਤੀ ਵਧੂਗੀ ਵੀ ਸਾਡੇ ਕੋਲ ਵੱਧ ਤੋਂ ਆਵੇ। ਔਰ ਡੇਰੇ ਵਾਲੇ ਦੇਖ ਲਓ ਵੀ ਨਵੇਂ ਨਵੇਂ ਕੌਤਕ ਕਰਦੇ ਆ, ਸਾਡੇ ਕੋਲ ਆਓ ਬਈ, ਸਾਡੇ ਕੋਲ ਆਹ ਚੀਜ਼ ਹੁੰਦੀ ਆ, ਆਹ ਹੁੰਦੀ ਏ।
ਤੇ ਖਿੱਚ ਕਰਦੇ ਆ ਕਿ ਮਾਇਆ ਹੈਗੀ ਭਾਈ, ਬੰਦਿਆਂ ਨਾਲ ਥੋੜ੍ਹੀ ਹੈ। ਮਿਲਾਉਣਾ ਤਾਂ ਆਪਾਂ ਸਾਰਿਆਂ ਨੇ ਹੀ ਚਾਹਣਾ ਇਹੀ ਹੈ ਕਿ ਪਰਮਾਤਮਾ ਦੇ ਘਰ ਇਹਨਾਂ ਨੂੰ ਪਹੁੰਚਾਈਏ। ਮੰਜ਼ਲ ਤੁਹਾਡੀ ਪਰਮਾਤਮਾ ਹੈ, ਕੋਈ ਧਰਮ ਨਹੀਂ ਹੈ ਕਿ ਭਾਈ ਅਸੀਂ ਸਿੱਖ ਬਣ ਜਾਂਗੇ, ਮੁਸਲਮਾਨ ਬਣ ਜਾਂਗੇ, ਈਸਾਈ ਬਣ ਜਾਂਗੇ। ਇਹ ਤਾਂ ਭਾਈ ਇੱਕ ਕੈਟਾਗਰੀ ਬਣਾਈ ਹੋਈ ਹੈ ਤੁਸੀਂ, ਇਹ ਨਹੀਂ ਹੈ। ਇਹ ਤਾਂ ਤੂੰ ਕੇਵਲ ਤੋਂ ਕੇਵਲ ਜਿੱਥੇ ਵੀ ਬੈਠਾ ਉੱਥੇ ਬੈਠ ਕੇ ਤੂੰ ਕਮਾਈ ਕਰਨੀ ਹੈ ਸਤ ਦੀ। ਕਿ ਤੈਨੂੰ ਭਾਈ ਕਮਾਈ ਕਰਨੀ ਪੈਣੀ ਹੈ। ਜਿਵੇਂ ਜਹਾਜ਼ ਆਉਣ ਲੱਗਿਆ ਭਾਈ ਨੋਟ ਚਾਹੀਦੇ ਹੁੰਦੇ ਨਾ ਹੱਥ ਜੇਬ ਦੇ ਵਿੱਚ, ਤੇ ਕਾਗਜ਼ ਪੱਤਰ ਚਾਹੀਦੇ ਹੁੰਦੇ। ਇੱਥੇ ਵੀ ਜਿੱਥੇ ਧਰਮ ਦੇ ਵਿੱਚ ਬੈਠਾ ਵੀ ਇੱਥੇ ਵੀ ਕਮਾਈ ਕਰਨੀ ਪੈਂਦੀ ਹੈ ਸੇਵਾ ਦੀ। ਅੰਦਰੋਂ ਲਾਲਚ ਮਾਰਨਾ ਪੈਂਦਾ ਵਾ। ਅੰਦਰ ਸਾਡੇ ਤਾਂ ਲਾਲਚ ਆ ਬਈ, ਇਹ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਪਿੱਛੇ ਹੀ ਲੜ ਪੈਂਦੇ ਆ, ਲਾਲਚੀ ਇੰਨੇ ਆ। ਇਹ ਨਹੀਂ ਹੈ ਕੋਈ ਗੱਲ ਨਹੀਂ ਭਾਈ ਮਿਲ ਗਿਆ ਠੀਕ ਆ, ਨਾ ਮਿਲ ਗਿਆ ਕਿ ਰੋਜ਼ ਇੱਥੇ ਹੀ ਖਾਂਦੇ ਆ, ਪਰ ਇਹਦੀ ਕਿਰਪਾ ਨਾਲ ਖਾਂਦੇ ਆ। ਆਪਾਂ ਕਿਰਪਾ ਲੈ ਕੇ ਜਾਣੀ ਆ। ਹੁਣ ਭੋਜਨ ਲੰਗਰ ਕੋਈ ਵੀ ਚੱਲਦੇ ਆਮ ਹੀ ਦੇਖੇ ਆ, ਕੋਈ ਵਿਰਲਾ ਹੀ ਹੁੰਦਾ ਜਿੱਥੇ ਨਾ ਕੋਈ ਤੂੰ ਤੂੰ ਮੈਂ ਮੈਂ ਲੜਾਈ ਝਗੜਾ ਨਾ ਹੋਵੇ, ਲੰਗਰਾਂ ਪਿੱਛੇ ਲੜਾਈ, ਉਹਨੇ ਦਿੱਤਾ ਨਹੀਂ ਹੈ, ਉਹਨੇ ਐਂ ਕਰਤਾ, ਉਹਨੇ ਇਕੱਲੇ ਰੱਖ ਲਿਆ, ਰੱਖ ਲਿਆ। ਸਿਆਣਾ ਬੰਦਾ ਕਹਿੰਦਾ ਠੀਕ ਆ ਬਈ, ਮੈਂ ਕੋਈ ਖਾਣਾ ਥੋੜ੍ਹੀ ਖਾਣਾ ਹੈ, ਤੇ ਇੱਕ ਦਿਨ ਚ ਮੇਰਾ ਖਤਮ ਹੋ ਜਾਣਾ। ਮੈਂ ਇਸ ਦਰ ਤੋਂ ਕਿਰਪਾ ਲੈ ਕੇ ਜਾਣੀ ਹੈ ਕਿ ਮੇਰੀ ਆਤਮਾ ਦੀ ਭੁੱਖ ਇਹ ਹਮੇਸ਼ਾ ਲਈ ਮਿਟ ਜਾਵੇ। ਅਸਲੀ ਭੁੱਖ ਤਾਂ ਇਹੀ ਹੁੰਦੀ ਹੈ ਨਾ ਆਤਮਾ ਦੀ। ਸਾਚੇ ਨਾਮ ਕੀ ਲਾਗੀ ਭੂਖ। ਆਪਾਂ ਚੁੱਕਣਾ ਕੀ ਉੱਥੋਂ ਕਿ ਮੈਨੂੰ ਇੱਥੋਂ ਦਰ ਤੋਂ ਸੇਵਾ ਕਰਦਾ ਵਾਂ ਐਸੀ ਕਿ ਗੁਰੂ ਨਾਨਕ ਸਾਹਿਬ ਪ੍ਰਸੰਨ ਹੋ ਜਾਣ, ਵੀ ਮੈਂ ਐਸਾ ਕੁਛ ਕਰਾਂ। ਪਤਾ ਭਾਈ ਛੋਟੇ ਛੋਟੇ ਗੱਲਾਂ ਵਾਸਤੇ ਲੜ ਪੈਂਦੇ ਆ। ਸੋ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਉ। ਮਨ ਵੇਧਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹੋ। ਕਹਿੰਦੇ ਜਿੰਨਾ ਅੰਦਰ ਗੁਰੂ ਨਾਨਕ ਸਾਹਿਬ ਦਾ ਵਾਸਾ, ਉਹਨੂੰ ਭਾਈ ਨਾ ਤਾਂ ਉਹ ਦੁਨਿਆਵੀ ਮੌਸਮ ਤੱਤੇ ਠੰਡੇ ਲੱਗਦੇ ਆ, ਨਾ ਹੀ ਭਾਈ ਉਹਨਾਂ ਨੂੰ ਆਹ ਜੋ ਭਾਵੇਂ ਸੰਸਾਰ ਦੇ ਸਾਰੇ ਸੁੱਖ, ਧਨ ਦੌਲਤ ਮਾਇਆ ਲਾਲਚ ਮੋਹ ਜੋ ਵੀ ਕੁਛ ਹੈ ਨਾ, ਇਹ ਵੀ ਨਹੀਂ ਪੋ ਸਕਦੇ। ਇਹਨਾਂ ਤੋਂ ਰਹਿੰਦਾ ਇਹਨਾਂ ਦੇ ਵਿੱਚ ਹੀ ਹੈ। ਇਹ ਨਹੀਂ ਕੋਈ ਖਾਣਾ ਨਹੀਂ ਖਾਂਦਾ ਜਾਂ ਕੱਪੜੇ ਨਹੀਂ ਪਹਿਨਦਾ। ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਸਾਣੇ, ਸਬਦ ਸੁਰਤ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਸਭ ਕੁਛ ਸੰਸਾਰ ਵਿੱਚ ਕਰਨਾ ਬਈ, ਘਰ ਪਰਿਵਾਰ ਵੀ ਹੋਣੇ ਆ, ਬਾਲ ਬੱਚੇ ਵੀ ਹੋਣੇ ਆ, ਵਿਆਹ ਸ਼ਾਦੀਆਂ ਵੀ ਹੋਣੀ ਆ, ਸਭ ਕੁਝ ਹੋਣਾ, ਤੂੰ ਵੀ ਖਾਣਾ, ਤੂੰ ਵੀ ਪਹਿਨਣਾ। ਭਗਤ ਜਨ ਵੀ ਇਹੀ ਕਰਦੇ ਰਹੇ ਆ ਬਈ, ਉਹਨਾਂ ਨੇ ਵੀ ਇਹੀ ਕੀਤਾ।
ਪਰ ਇਹਨਾਂ ਦੇ ਵਿੱਚ ਹੁੰਦਿਆਂ ਹੋਇਆਂ ਵੀ ਫਿਰ ਵੀ ਪਰਮਾਤਮਾ ਨਾਲ ਜੁੜੇ ਰਹੇ। ਆਪਾਂ ਵੀ ਹਮੇਸ਼ਾ ਲਈ ਪਰਮਾਤਮਾ ਦੇ ਨਾਲ ਜੁੜਨਾ, ਇਹੀ ਤੇਰਾ ਅਸਲ ਧਰਮ ਹੈ। ਦੁਨੀਆ ਦਾ ਧਰਮ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ ਹੈ। ਐਵੇਂ ਕਹਿ ਦਈਏ ਗਿਣਤੀ ਹੈ ਭਾਈ ਉਹਨਾਂ ਦੀ। ਗਿਣਤੀ ਕਿਉਂ ਹੋਈ ਹੈ ਕਿ ਭਾਈ ਉਹਨਾਂ ਨੇ ਆਪਣੇ ਆਪ ਨੂੰ ਸਵਾਰਿਆ ਹੋਇਆ ਵਾ। ਦੁਨੀਆ ਦਾ ਖਿਚਾਅ ਉਧਰ ਨੂੰ ਹੁੰਦਾ ਵੀ ਇਹ ਤਾਂ ਪੜ੍ਹਾਈ ਦਿੰਦੇ ਆ, ਮੈਡੀਕਲ ਫ੍ਰੀ ਹੈ, ਤੁਸੀਂ ਦੇ ਦਿਓ ਭਾਈ ਤੁਹਾਡੇ ਆਉਣਗੇ। ਤੁਸੀਂ ਤਾਂ ਸਾਰਾ ਹੀ ਜ਼ੋਰ ਗੁਰਦੁਆਰਿਆਂ ਵੱਲ ਆਇਆ ਹੋਇਆ, ਗੁਰਦੁਆਰੇ ਬਣਾ ਦਿਓ, ਗੁਰਦੁਆਰੇ ਬਣਾ ਦਿਓ। ਠੀਕ ਆ ਭਾਈ, ਇੱਕ ਇਮਾਰਤ ਬਣਾ ਲਈ ਜਿੱਥੇ ਬੈਠ ਕੇ ਬੱਚਿਆਂ ਨੂੰ ਵਿੱਦਿਆ ਦੇਣੀ ਹੈ ਗੁਰਮਤਿ ਦੀ। ਗੁਰਮਤਿ ਤਾਂ ਉਹਨਾਂ ਕੋਲ ਨਹੀਂ ਹੁੰਦੀ ਜਿਹੜੇ ਤੁਸੀਂ ਬਿਠਾਏ ਹੁੰਦੇ ਆ ਅੰਦਰ। ਵਿਰਲੀ ਕਮੇਟੀ ਹੁੰਦੀ ਹੈ ਜਿਹਦੇ ਵਿੱਚ ਸਾਰੇ ਸੱਜਣ ਜਿਨ੍ਹਾਂ ਨੂੰ ਗੁਰਬਾਣੀ ਦਾ ਪਾਠ ਆਉਂਦਾ ਹੋਵੇ, ਗੁਰਬਾਣੀ ਦੀ ਕਥਾ ਵਿਖਿਆਨ ਆਉਂਦਾ ਹੋਵੇ, ਅਰਦਾਸ ਬੇਨਤੀਆਂ ਆਉਂਦੀਆਂ ਹੋਣੀਆਂ। ਨਹੀਂ ਤਾਂ ਆਮ ਗੁਰਦੁਆਰਿਆਂ ਵਿੱਚ ਹੋਰ ਤਾਂ ਗੱਲਾਂ ਛੱਡੋ ਕਿ ਗੁਰਦੁਆਰੇ ਪ੍ਰਧਾਨ ਨੂੰ ਅਰਦਾਸ ਤੱਕ ਨਹੀਂ ਆਉਂਦੀ ਹੁੰਦੀ। ਕਿਉਂ ਬਣਿਆ ਭਾਈ? ਤੂੰ ਵੀ ਅਰਦਾਸ ਕਰਿਆ ਕਰ, ਤੇਰੇ ਕੋਲ ਵੀ ਅਰਦਾਸ ਹੋਣੀ ਚਾਹੀਦੀ ਹੈ। ਭਾਵ ਅਸੀਂ ਗੁਰਮਤਿ ਤੋਂ ਖਾਲੀ ਤੁਰੇ ਫਿਰਦੇ ਹਾਂ, ਜਿਹਦੇ ਖਾਲੀ ਖੁਦ ਨੇ। ਹੁਣ ਕਈ ਨਗਰ ਐਸੇ ਆ ਭਾਈ ਜਿੱਥੇ ਦੀ ਕਮੇਟੀ ਸਮਝਦਾਰ ਹੈ, ਪੜ੍ਹੇ ਲਿਖੇ ਆ, ਗੁਰਮਤਿ ਦੇ ਧਾਰਨੀ ਹੈ ਤੇ ਅੱਗੇ ਗੁਰਮਤਿ ਦਾ ਪ੍ਰਚਾਰ ਵੀ ਕਰਦੇ ਆ, ਬੱਚਿਆਂ ਨੂੰ ਕੀਰਤਨ ਸਿਖਾਉਂਦੇ ਆ, ਗੁਰਬਾਣੀ ਸਿਖਾਉਂਦੇ ਆ, ਹੋਰ ਮਦਦ ਕਰ ਦਿੰਦੇ ਆ। ਇਹ ਤਾਂ ਭਾਈ ਗੁਰੂ ਨਾਨਕ ਸਾਹਿਬ ਦਾ ਧਰਮ ਅਸਲੀ ਇਹੀ ਹੈ, ਇਹੀ ਅਸਲ ਧਰਮ ਹੈ। ਨਹੀਂ ਤਾਂ ਭਾਈ ਬਹੁਤ ਹੀ ਗਿਣਤੀ ਹੈ, ਬਸ ਗੁਰਦੁਆਰੇ ਬਣੇ ਹੋਏ ਆ, ਮੱਥਾ ਟੇਕੋ ਮੁੜਿਆ, ਨਾ ਕੋਈ ਸੁਣਦਾ ਨਾ ਕੋਈ ਸੁਣਾਉਂਦਾ, ਆ ਗਏ ਮੱਥਾ ਟੇਕ ਕੇ। ਅਸੀਂ ਵੀ ਕਮਲੇ ਵਾਂਗੂ ਤੁਰੇ ਜਾਂਦੇ ਹਾਂ। ਕਦੇ ਸਕੂਲ 'ਚ ਬੱਚੇ ਨੂੰ ਜਦੋਂ ਤੁਸੀਂ ਦਾਖਲਾ ਕਰਾਉਂਦੇ ਆ, ਇਕੱਲੀ ਬਿਲਡਿੰਗ ਦੇਖ ਕੇ ਕਰਾਉਂਦੇ ਆ ਜਾਂ ਉੱਥੇ ਦੇ ਟੀਚਰ ਸਟਾਫ ਵੀ ਹੋਣਾ ਚਾਹੀਦਾ? ਇਹ ਜੇ ਤੁਸੀਂ ਭਾਈ ਟੀਚਰ ਸਟਾਫ ਹੀ ਹੈ ਨਹੀਂ ਹੈ, ਪੜ੍ਹਾਉਣ ਵਾਲੇ ਨਹੀਂ, ਕਿ ਮੇਰਾ ਬੱਚਾ ਕੀ ਪੜ੍ਹੂਗਾ, ਇਹ ਕੰਧ ਤੋਂ ਕੀ ਗਿਆਨ ਲੈ ਲੂਗਾ, ਇਹ ਉੱਚੀ ਬਿਲਡਿੰਗ ਤੋਂ ਕੀ ਲੈ ਲੂਗਾ? ਉਸੇ ਤਰ੍ਹਾਂ ਵੀ ਧਰਮ ਦਾ ਗਿਆਨ ਵੀ ਬਿਲਡਿੰਗਾਂ ਚੋਂ ਨਹੀਂ ਮਿਲਦਾ। ਬਿਲਡਿੰਗਾਂ ਤਾਂ ਸਿਰਫ ਬੈਠਣ ਵਾਸਤੇ ਨੇ, ਤੇਰੇ ਵਾਸਤੇ ਤੱਤੇ ਠੰਡੇ ਦਾ ਖਿਆਲ ਰੱਖਣ ਵਾਸਤੇ। ਇਹ ਮੀਂਹ ਕਣੀ ਵਿੱਚ ਬੱਚਾ ਪੜ੍ਹਦਾ ਵਾ, ਇਹਦੇ ਵਾਸਤੇ ਨੇ, ਹੋਰ ਇਹਨਾਂ 'ਚ ਕੁਛ ਵੀ ਨਹੀਂ ਹੈ। ਐਵੇਂ ਭਰਮ ਭੁਲੇਖੇ ਧਾਰੀ ਫਿਰਦੇ ਆ, ਜਾ ਕੇ ਕੰਧਾਂ ਨੂੰ ਮੱਥੇ ਟੇਕਣੇ ਕਦੇ, ਚਲੋ ਸਾਫ਼ ਸਫਾਈ ਕਰਨੀ ਜਾਇਜ਼ ਆ, ਪਰ ਜਿਹੜੀ ਭਾਵਨਾ ਲੈ ਕੇ ਤੂੰ ਕਰਦਾ ਨਾ ਕਿ ਸ਼ਾਇਦ ਪਤਾ ਨਹੀਂ ਵੀ ਇਹਨੂੰ ਜਿੰਨਾ ਮਰਜ਼ੀ ਚਮਕਾ ਦੂੰ ਮੈਂ ਨਿਸ਼ਾਨ ਸਾਹਿਬ ਨੂੰ, ਉਨਾ ਹੀ ਮੇਰੀ ਮਹਾਰਾਜ ਸੁਣ ਲੂਗਾ। ਮਹਾਰਾਜ ਕਹਿੰਦਾ ਇਹਨੂੰ ਚਮਕਾ ਨਾ, ਇਹਦੇ ਵੱਲੋਂ ਜੋ ਸੰਦੇਸ਼ ਦਿੱਤਾ ਜਾਂਦਾ, ਉਪਦੇਸ਼ ਦਿੱਤਾ ਜਾਂਦਾ, ਉਹਦੀ ਭਾਈ ਪਾਲਣਾ ਕਰ। ਨਿਸ਼ਾਨ ਸਾਹਿਬ ਦੀ ਪਾਲਣਾ ਤੇ ਇਹੀ ਹੈ ਨਾ, ਨਿਸ਼ਾਨ ਸਾਹਿਬ ਤਾਂ ਆਵਾਜ਼ਾਂ ਮਾਰਦਾ ਰਹੇ।
ਵਾਜਾਂ ਮਾਰਦਾ ਕਿ ਮੈਂ ਇਹ ਜੋ ਸਥਾਨ ਜਿੱਥੇ ਮੈਂ ਖੜਾ, ਇਹ ਮੇਰੇ ਗੁਰੂ ਨਾਨਕ ਸਾਹਿਬ ਦਾ ਘਰ ਹੈ। ਇੱਥੇ ਤੇਰੀਆਂ ਸਾਰੀਆਂ ਲੋੜਾਂ ਪੂਰੀਆਂ ਹੋਣਗੀਆਂ, ਲੋਕ ਦੀਆਂ ਵੀ ਤੇ ਪਰਲੋਕ ਦੀਆਂ ਵੀ। ਕਿ ਤੂੰ ਭੁੱਖਾ ਤਿਹਾਇਆ ਭਾਈ, ਆ ਜਾ। ਜੇ ਤੈਨੂੰ ਇੱਥੋਂ ਪ੍ਰਮਾਤਮਾ ਦੇ ਘਰ ਜਾਣ ਵਾਸਤੇ ਮਾਰਗ ਚਾਹੀਦਾ, ਆ ਜਾ। ਸਾਡੇ ਕੋਲ ਦੋਨੇ ਹੀ ਨਹੀਂ ਹੁੰਦੀ ਹੈ, ਨਾ ਖਾਣਾ ਹੁੰਦਾ, ਨਾ ਭਜਨ ਹੈ, ਨਾ ਭੋਜਨ ਹੈ। ਕਿ ਕਿਸੇ ਗੁਰੂ ਘਰ ਬਿਰਲਿਆਂ 'ਚ ਹੀ ਹੁੰਦੀ ਹੈ ਇਹ ਗੱਲ ਵੀ ਬਾਕੀ ਵੀ ਉਸ ਗੁਰੂ ਘਰ ਦੇ ਵਿੱਚ ਤਾਂ ਗੁਰਮਤਿ ਦਾ ਗਿਆਨ ਦਿੱਤਾ ਜਾਂਦਾ ਬਈ, ਭਜਨ ਦੀ ਗੱਲ ਵੀ ਹੁੰਦੀ ਹੈ ਤੇ ਭੋਜਨ ਵੀ ਹੈ। ਗੁਰੂ ਘਰ 'ਚ ਇਹੀ ਹੁੰਦਾ, ਨਿਸ਼ਾਨ ਸਾਹਿਬ ਦਾ ਮਤਲਬ ਹੀ ਇਹ ਹੈ। ਉਹ ਤਾਂ ਇਹੀ ਕਹਿੰਦਾ ਵੀ ਇਹ ਮੇਰੇ ਗੁਰੂ ਨਾਨਕ ਦਾ ਘਰ ਹੈ, ਇੱਥੇ ਲੋਕ ਪਰਲੋਕ ਸਵਰਦੇ ਆ, ਇੱਥੇ ਉਹਨਾਂ ਦੇ ਆਪਦੇ ਲੋਕ ਪਰਲੋਕ ਵਿਗੜੇ ਹੁੰਦੇ ਨੇ, ਦੂਜਿਆਂ ਦਾ ਕੀ ਸਵਾਰ ਦੇਣਗੇ। ਨਿਸ਼ਾਨ ਸਾਹਿਬ ਉਚਾਈਆਂ ਦੀ ਗੱਲ ਨਹੀਂ ਹੁੰਦੀ ਵੀ, ਉਹ ਤਾਂ ਇੱਕ ਨਿਸ਼ਾਨੀ ਹੁੰਦੀ ਹੈ। ਤੇ ਆਪਾਂ ਕਦੇ ਦੁੱਧ ਨਾਲ, ਕਦੇ ਲੱਸੀ ਨਾਲ, ਪਤਾ ਨਹੀਂ ਕੀ ਕੁਛ ਕਰਦੇ ਆ। ਸਾਫ਼ ਸਫਾਈ ਰੱਖਣਾ ਉਹ ਗੱਲ ਵੱਖਰੀ ਹੈ, ਪਰ ਅਸਲ ਤਾਂ ਭਾਈ ਉਹਦੇ ਅਸੂਲਾਂ ਤੇ ਚੱਲਣਾ ਵਾ, ਨਿਸ਼ਾਨ ਸਾਹਿਬ ਦੇ ਅਸੂਲਾਂ ਤੇ ਚੱਲਣਾ। ਅਸੀਂ ਅਸੂਲਾਂ ਤੋਂ ਬਾਹਰ ਹੀ ਤੁਰੇ ਫਿਰਦੇ ਆ, ਇਸ ਕਰਕੇ ਸਾਡੀ ਹਾਲਾਤ ਹੈ। ਇਸ ਕਰਕੇ ਦੁਨੀਆ ਦਾ ਝੁਕਾਅ ਇੱਧਰ ਨਹੀਂ ਹੈ, ਉਲਟਾ ਸਾਡੇ ਵਾਲੇ ਨਾ ਦੂਜੇ ਪਾਸੇ ਜਾਈ ਜਾਂਦੇ ਆ। ਹੁਣ ਸਾਡੇ ਦੇਸ਼ ਵਿੱਚੋਂ ਇੱਥੋਂ ਜਾ ਕੇ ਨਾ ਸਿੱਖ ਧਰਮ ਦੇ, ਹੁਣ ਕਈ ਤਾਂ ਬੱਚੇ ਐਸੇ ਆ ਕਿ ਗਾਇਕ ਵੀ ਐਸੇ ਹੋਏ ਆ ਭਾਈ, ਸਿੰਗਰ ਵੀ ਐਸੇ ਬਹੁਤ ਹੋਏ ਨੇ ਜਿਨ੍ਹਾਂ ਦੀ ਸ਼ੁਰੂਆਤ ਗੁਰੂ ਘਰ ਦੇ ਵਿੱਚੋਂ ਕੀਰਤਨ ਤੋਂ ਹੋਈ ਸੀ, ਪਰ ਮਾਣ ਨਹੀਂ, ਸਤਿਕਾਰ ਨਹੀਂ, ਅਦਬ ਨਹੀਂ ਮਿਲਿਆ, ਤੇ ਅਗਲੇ ਅੱਜ ਦੂਸਰੇ ਪਾਸੇ ਹੋ ਗਏ ਬਈ। ਤੇ ਅੱਜ ਉਹਨਾਂ ਦਾ ਦੁਨੀਆ ਦੇ ਵਿੱਚ ਨਾਮ ਹੈ, ਮਾਇਆ ਹੈ, ਧਨ ਦੌਲਤ ਹੈ, ਸ਼ੋਹਰਤ ਹੈ, ਉਹਨਾਂ ਨੇ ਛੱਡ ਦਿੱਤਾ ਬਈ। ਜੇ ਤੁਸੀਂ ਮਾਣ ਸਤਿਕਾਰ ਕੀਤਾ ਹੁੰਦਾ ਤੇ ਤੁਹਾਡੇ ਕੋਲ ਰਹਿ ਜਾਂਦੇ ਬਈ। ਇਹ ਤਾਂ ਚਲੋ ਮਾਇਆ ਦੀ ਗੱਲ ਹੋ ਗਈ ਨਾ। ਹੁਣ ਤੁਹਾਡੇ ਇੱਥੋਂ ਦੇਸ਼ ਵਿਦੇਸ਼ ਤੋਂ ਜਾਂਦੇ ਆ ਬੱਚੇ, ਉੱਥੇ ਕੋਈ ਕੰਪੈਲ ਨਹੀਂ ਕਰਦਾ ਕਿ ਤੂੰ ਸਾਡਾ ਬਣ, ਬਸ ਉਹਨਾਂ ਦੇ ਢੰਗ ਤਰੀਕੇ ਦੇਖ ਕੇ ਹੀ, ਜਿਵੇਂ ਪਹਿਲਾਂ ਕਿਹਾ ਸੀ ਨਾ ਵੀ ਜੋ ਜਗਜੀਤ ਸਿੰਘ ਤੋਂ ਜੈਜੀ ਬਣਨ ਲੱਗਾ ਮਿੰਟ ਲੱਗਦਾ ਉਹਨਾਂ ਨੂੰ, ਜਦ ਹੀ ਭੇਸ ਬਦਲ ਦਿੰਦੇ ਆ। ਤੂੰ ਵੀ ਅੰਦਰ ਆਪਣੇ ਇੱਥੇ ਖਾਸੀਅਤ ਪੈਦਾ ਕਰ, ਜਿੱਥੇ ਬੈਠਾ ਨਾ, ਜਿਸ ਧਰਤੀ ਤੇ ਪੰਜਾਬ ਨੂੰ ਵਧਾਉਣਾ ਚਾਹੁੰਦਾ ਵਾ, ਜਿੱਥੇ ਕਹਿੰਦੇ ਭਈਏ ਆ ਗਏ, ਭਈਏ ਆ ਗਏ, ਪਰਦੇਸੀ ਆ ਗਏ, ਪਰਦੇਸੀਆਂ ਨੂੰ ਆਪਣਾ ਰੂਪ ਦੇ ਦੇ। ਤੇਰਾ ਰੂਪ ਤੇਰੇ ਧੱਕੇ ਦਿੱਤਿਆਂ ਨਹੀਂ ਬਣਨਾ, ਤੈਨੂੰ ਐਸਾ ਕੁਝ ਕਰਨਾ ਪੈਣਾ ਕਿ ਉਹਨਾਂ ਦੇ ਅੰਦਰ ਉਤਸ਼ਾਹ ਜਾਗੇ, ਅਸੀਂ ਵੀ ਐਸੇ ਬਣਨਾ। ਉਤਸ਼ਾਹ ਏਦਾਂ ਤਾਂ ਜਾਗਣਾ ਨਹੀਂ ਹੈ ਕਿ ਗੁਰਦੁਆਰੇ ਦੇ ਬਾਹਰ ਜਾਤਾਂ ਪਾਤਾਂ ਦੇ ਸਰਟੀਫਿਕੇਟ ਚਾਹੀਦੇ ਲਿਖੇ ਹੋਏ ਬਈ, ਹੱਥ ਚਾਹੀਦਾ ਵੀ ਤਾਂ ਅੰਦਰ ਆਏਗਾ। ਇਹ ਤਾਂ ਨਹੀਂ ਏਕਤਾ ਬਣਨੀ, ਇਹ ਤਾਂ ਵੀ ਸਭ ਖਤਮ ਕਰਨਾ ਪੈਣਾ। ਅਸਲ ਗੁਰੂ ਨਾਨਕ ਸਾਹਿਬ ਦੇ ਅਸੂਲਾਂ ਤੇ ਚੱਲਣਾ ਪੈਣਾ ਵਾ। ਜਦੋਂ ਖਤਮ ਕਰੇਗਾ ਨਾ, ਜਿੰਨਾ ਚਿਰ ਇਹ ਖਤਮ ਨਹੀਂ, ਰੋਲਾ ਜਿਹੜਾ ਪਿਟਲਾ ਕਰਨਾ, ਜੋ ਕੁਛ ਕਰਨਾ ਕਰ ਲੈ ਬਾਈ। ਤੂੰ ਕਿਸੇ ਨੂੰ ਕੱਢੇਗਾ ਆਪਦੇ ਪੰਜਾਬ ਚੋਂ, ਅਗਲੇ ਨੇ ਤੇਰੇ ਵਾਲੇ ਬਾਹਰ ਕੱਢ ਦੇਣੇ ਆ। ਤੂੰ ਤਾਂ ਭਾਈ ਪੂਰੇ ਹਿੰਦੁਸਤਾਨ ਦੇ ਵਿੱਚ ਕਿਤੇ ਕੋਈ ਐਸੀ ਜਗ੍ਹਾ ਹੈ ਜਿੱਥੇ ਨਾ ਵਸੇ ਹੋਵੇ? ਮਹੱਲੇ ਦੇ ਮਹੱਲੇ, ਸ਼ਹਿਰਾਂ ਦੇ ਸ਼ਹਿਰ ਤੁਹਾਡੇ ਆ ਬਈ। ਅਗਲੇ ਕਹਿਣਾ ਚੱਕੋ ਬੋਰੀ ਬਿਸਤਰੇ, ਜੇ ਸਾਡੇ ਕਰਦੇ ਤੁਸੀਂ ਵੀ ਚੱਲੋ, ਇਹੀ ਕਹਿਣਗੇ ਨਾ ਬਈ। ਸੋ ਉਸ ਤੋਂ ਭਲਾ ਭਾਈ ਤੁਸੀਂ ਜੋ ਤੁਹਾਡੇ ਕੋਲ ਆ ਰਿਹਾ, ਤੁਸੀਂ ਐਸੇ ਬਣੋ ਕਿ ਤੁਹਾਡੇ ਤੋਂ ਪ੍ਰਭਾਵਿਤ ਹੋ ਕੇ ਉਹ ਵੀ ਤੁਹਾਡੇ ਰੂਪ ਤੇ ਤੁਹਾਡੇ ਰੰਗ ਵਿੱਚ ਰੰਗੇ ਜਾਣਗੇ। ਹੁਣ ਤੁਸੀਂ ਜੋ ਵਿਦੇਸ਼ਾਂ ਜਾਂਦੇ ਹੋ, ਯੂਰਪ ਜਾਂਦੇ ਹੋ, ਉੱਥੇ ਤੁਹਾਨੂੰ ਕੋਈ ਕੰਪੈਲ ਕਰਦਾ ਵੀ ਪਹਿਲਾਂ ਭਾਈ ਡੇਢ ਕੇਸ ਕੱਟ, ਆਹ ਕਰ, ਉਹ ਕਰ? ਪਰ ਫਿਰ ਵੀ ਸਾਡੇ ਬੱਚੇ ਬਣਦੇ ਆ ਬਈ। ਕਿਉਂ ਬਣਦੇ ਆ? ਬਸ ਉਹਨਾਂ ਨੂੰ ਉੱਥੇ ਦਾ ਕਲਚਰ ਜੋ ਵੀ ਜੋ ਕੁਝ ਚੰਗਾ ਲੱਗਦਾ ਬਈ। ਪੈਸਾ ਤਾਂ ਸਾਰੀ ਦੁਨੀਆ 'ਚ ਹੈ। ਇਹ ਯੂਰਪ ਵੱਲ ਨੂੰ ਭੱਜਦੇ, ਇਹਨਾਂ ਨੂੰ ਰੰਗ ਦੇ ਪਿੱਛੇ ਭੱਜਦੇ ਆ। ਪੈਸਾ ਤਾਂ ਇਹਨਾਂ ਦੇ ਘਰ 'ਚ ਵੀ ਬਥੇਰਾ ਹੁੰਦਾ ਵਾ। ਜਿਹਦੇ ਕੋਲ 25-30 ਕਿੱਲੇ ਜ਼ਮੀਨ ਦੇ ਆ, ਉਹ ਕੋਈ ਗਰੀਬ ਹੁੰਦਾ ਬੰਦਾ? ਉਲਟਾ ਵੇਚ ਕੇ ਉੱਥੇ ਜਾਣਗੇ, ਕਾਗਜ਼ ਚੁੱਕਦੇ ਫਿਰਨਗੇ ਸੜਕਾਂ ਤੇ। ਵੱਡੇ ਵੱਡੇ ਐਸੇ ਦਿਖਾਉਂਦੇ ਆ ਰੋਜ਼ ਨਿੱਤ, ਤੁਸੀਂ ਵੀਡੀਓ ਦੇਖਦੇ ਹੋਵੋਗੇ। ਅੱਗੇ ਤਾਂ ਕਦੇ ਕਦੇ ਦੂਰਦਰਸ਼ਨ ਤੇ ਖਬਰ ਆਉਂਦੀ ਸੀ, ਹੁਣ ਤਾਂ ਭਾਈ ਹਰੇਕ ਦੇ ਮੋਬਾਈਲ 'ਚ ਜਦੀ ਗੱਲ ਕੋਈ ਹੁੰਦੀ ਬਾਅਦ ਚ, ਹਲੇ ਬੰਦਾ ਮਰਨ ਵਾਲਾ ਹੀ ਹੁੰਦਾ, ਜਦੀ ਉਹ ਦਿਖਾਉਂਦੇ ਮਰ ਗਿਆ ਜੀ। ਇੰਨੀ ਫਾਰਵਰਡ ਟੈਕਨੋਲੋਜੀ ਕਿ ਹਰ ਚੀਜ਼ ਦਾ ਭਾਈ ਪਲ ਪਲ ਸਾਨੂੰ ਪਤਾ ਲੱਗਦਾ ਰਹਿੰਦਾ ਵੈ, ਕਿੱਥੇ ਕੀ ਹੁੰਦਾ, ਕੀ ਕਰਦਾ, ਕਿਵੇਂ ਹੈ, ਝਟਪਟ ਦਿਖਾਉਂਦੇ ਆ। ਬੀਬੀਆਂ ਆਪ ਹੀ ਦਿਖਾਉਂਦੀਆਂ ਕਿ ਵਿਦੇਸ਼ ਦੇ ਵਿੱਚ ਭਾਈ ਕਿਤੇ ਕੋਈ ਖੇਤ ਵਿੱਚ ਕੰਮ ਕਰਦੀਆਂ ਨੇ ਬੀਬੀਆਂ, ਉਹ ਵੀ ਤਕੜੇ ਤਕੜੇ ਘਰਾਂ ਦੀ ਆ। ਜਿਹਦੇ ਇੱਥੇ 15-20 ਨੌਕਰ ਹੁੰਦੇ ਸੀ ਨਾ, ਉੱਥੇ ਆਪ ਨੌਕਰ ਬਣ ਕੇ ਬੈਠੇ ਆ। ਬਸ ਚਾਅ ਚੜ੍ਹਿਆ ਹੋਇਆ, ਜਨੂਨ ਹੈ, ਨਸ਼ਾ ਹੈ, ਹੈ ਕੁਛ ਵੀ ਨਹੀਂ ਹੈ। ਭਾਈ ਜੋ ਤੇਰੇ ਦੇਸ਼ ਦੀ ਪੰਜਾਬ ਵਰਗਾ, ਇਹਨੂੰ ਸੋਨੇ ਚਿੜੀ ਤਾਂ ਐਵੇਂ ਥੋੜੀ ਕਹਿੰਦੇ ਸੀ, ਕੋਈ ਗੱਲ ਹੋਣੀ ਹੈ ਨਾ। ਇਹਨੂੰ ਸੋਨੇ ਦੀ ਚਿੜੀ ਨੂੰ ਮਾਰਨ ਵਾਲਾ ਵੀ ਤੂੰ ਹੀ ਆ ਬਈ। ਆ ਜਿਹੜੇ ਤੂੰ ਰੰਗ ਢੰਗ ਭੇਦ ਪਾਏ ਨੇ, ਕਿਸੇ ਦੂਸਰੇ ਧਰਮ ਤੋਂ ਸਿੱਖ ਲਿਆ ਕਰੋ ਕਿ ਉਹਨਾਂ ਵੱਲ ਬਹੁਤਾਤ ਕਿਵੇਂ ਹੋ ਗਈ। ਜੇ ਤੂੰ ਗਿਣਤੀ ਵਾਲੀ ਵਧਣਾ ਵਾ, ਜੇ ਤੂੰ ਗਿਣਤੀ ਹੀ ਵਧਾਉਣੀ ਹੈ ਤੇ ਭਾਈ ਸਿੱਖ ਲੈ ਉਹਨਾਂ ਤੋਂ। ਤੇ ਤੋਂ ਬਾਅਦ ਚ ਆ ਕੇ ਭਾਈ ਪ੍ਰਚਾਰ ਤਾਂ ਉਹ ਵੀ ਗੁਰੂ ਨਾਨਕ ਸਾਹਿਬ ਦੀ ਸਿੱਖੀ ਤੇ ਗੁਰਬਾਣੀ ਦੇ ਹੀ ਕਰਦੇ ਆ, ਉਹਦੇ ਵਿੱਚ ਤੁਕਾ ਲੈਂਦੇ ਆ, ਪਰ ਤੇਰੇ ਨਾਲੋਂ ਗਿਣਤੀ ਵੱਧ ਆ ਉਹਨਾਂ ਦੀ ਭਾਈ। ਉਹ ਹਰ ਪੱਖੋਂ ਤੇਰੇ ਵੱਲੋਂ ਵੱਧ ਨੇ ਭਾਈ, ਉਹਨਾਂ ਦੀ ਸੁਣਵਾਈ ਵੀ ਹੈ, ਪਰ ਤੇਰੀ ਸੁਣਵਾਈ ਕਿਉਂ ਨਹੀਂ ਹੈ? ਭਾਵੇਂ ਤੂੰ ਕਿੱਡੀ ਵੱਡੀ ਗਿਣਤੀ ਚ ਆ ਭਾਈ, ਦੇਖਣ ਤਾਂ ਸਾਨੂੰ ਲੋਕ ਕਹਿੰਦੇ ਵੀ 2% ਆ, 3% ਆ ਅਸੀਂ, ਪਰ ਪਰਸੈਂਟੇਜ ਇਹ ਇਕੱਠੀ ਨਹੀਂ ਗੀ, ਵੰਡੀ ਹੋਈ ਹੈ ਭਾਈ। ਅੰਦਰੋਂ ਤਾਂ ਭਾਈ ਇਹ ਹਰ ਕੋਈ ਅਲੱਗ-ਅਲੱਗ ਦਿਸ਼ਾ ਵੱਲ ਜਾ ਰਿਹਾ, ਇਹ ਇਕੱਤਰ ਨਹੀਂ ਹੈ। ਕਿਉਂ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਮੰਨਣ ਵਾਲੇ ਸਾਰੇ ਨਹੀਂ ਗੇ, ਤੇ ਹੋਣੀ ਬਿਰਲੀ ਆਤਮਾ, ਬਿਰਲੀ ਰੂਹ, ਅਸੀਂ ਅਲੱਗ-ਅਲੱਗ ਹਾਂ। ਇਸੇ ਕਰਕੇ ਸਾਡਾ ਖੁਦ ਦਾ ਵੀ ਹਾਲਾਤ ਮਾੜੇ ਹੈ ਤੇ ਸਾਡੇ ਭਾਈ ਪੰਜਾਬ ਦੇ ਵੀ ਹਾਲਾਤ ਮਾੜੇ ਆ, ਸਾਡੇ ਧਰਮ ਦੇ ਵੀ ਹਾਲਾਤ ਮਾੜੇ ਆ, ਤੇ ਚੰਗੇ ਨਹੀਂ ਹੈ।
ਕਿ ਸਾਡੇ ਹਾਲਾਤ ਕੋਈ ਚੰਗੇ ਨਹੀਂ ਹੈ, ਵਜ੍ਹਾ ਕਿ ਅਸੀਂ ਅੰਦਰੋਂ ਸਾਫ਼ ਨਹੀਂ ਹੈ, ਅੰਦਰੋਂ ਅਸੀਂ ਕਾਲੇ ਹਾਂ, ਮਨਾ ਕੁਸੁੱਧਾ ਕਾਲੀਆਂ ਬਾਹਰ ਚਟਵੀਆਂ, ਬਾਹਰੋਂ ਸੋਹਣੇ ਲੱਗਦੇ ਹਾਂ, ਅੰਦਰ ਤੁਹਾਡੇ ਮੈਲ ਭਰੀ ਹੋਈ ਹੈ ਭਾਈ, ਅੰਦਰੋਂ ਤਾਂ ਪਾਪੀ ਹਾਂ ਅਸੀਂ। ਤੇ ਪਾਪੀਆਂ ਕੋਲ ਕਦੇ ਵੀ ਪਰਮਾਤਮਾ ਨਹੀਂ ਆਉਂਦਾ। ਤੇ ਜਦੋਂ ਪਰਮਾਤਮਾ ਨਹੀਂ ਆਉਂਦਾ, ਉਹਦੇ ਕੋਲੋਂ ਭਾਈ ਸੁੱਖ ਕਿੱਥੋਂ ਉਮੀਦ ਕਰੇਗਾ, ਤੈਨੂੰ ਕਿੱਥੇ ਆਪਣੇ ਘਰ 'ਚ ਪ੍ਰਵੇਸ਼ ਕਰੇ। ਕਹਿੰਦੇ ਮੇਰੇ ਘਰ ਵਿੱਚ ਤਾਂ ਉਹੀ ਆਊ ਜੋ ਮੇਰੇ ਵਰਗਾ ਵਾ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੋਏ। ਕਿੰਨੀਆਂ ਪੰਕਤੀਆਂ, ਹਰ ਹਰ ਜਨ ਦੋਇ ਏਕ ਹੈ, ਬਿਵਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ। ਕਹਿੰਦੇ ਜਿਵੇਂ ਹਰੀ ਦਾ ਪ੍ਰਮਾਤਮਾ ਤੈਨੂੰ ਬਣਨਾ ਪੈਣਾ, ਭੇਦ ਭਾਵ ਤੋਂ ਮੁਕਤ ਹੋਣਾ ਪੈਣਾ, ਹਰ ਚੀਜ਼ ਤੋਂ ਮੁਕਤ ਹੋਏਗਾ, ਫੇਰ ਹੀ ਭਾਈ ਸਾਡਾ ਇਸ ਸੰਸਾਰ ਵਿੱਚ ਮਨੁੱਖਾ ਦੇਹੀ ਵਿੱਚ ਆਇਆ ਸਾਡਾ ਸਫਲ ਹੋਣਾ। ਫੇਰ ਨਾ ਤਾਂ ਤੁਹਾਨੂੰ ਭਾਈ ਦੁਨਿਆਵੀ ਜੋ ਵੀ ਵਿਕਾਰ ਨੇ, ਮੋਹ ਮਮਤਾ ਲਾਲਚ, ਇਹ ਸਾਰੇ ਖਤਮ ਹੋਣਗੇ। ਭਾਵ ਰਹਿਣਾ ਤੂੰ ਇਹਨਾਂ ਦੇ ਕੋਲੇ ਆ, ਪਰ ਤੈਨੂੰ ਪੋ ਨਹੀਂ ਸਕਦੇ, ਨਾ ਹੀ ਤੈਨੂੰ ਸੰਸਾਰ ਦੀ ਜੋ ਤੱਤੇ ਠੰਡੇ ਮੌਸਮ ਨੇ। ਕੱਲਾ ਮਹਾਰਾਜ ਨੇ ਇਹੀ ਨਹੀਂ ਕਿਹਾ ਕਿ ਪੋਹ ਦੇ ਵਿੱਚ ਠੰਡ ਨਹੀਂ ਲੱਗਦੀ ਏ। ਅਸਾੜ ਸਹੰਦਾ ਸਭ ਸੁੱਖ ਜਿਸ ਬਖਸ਼ੇ ਬੇਪਰਵਾਹ। ਗਰਮੀ ਦੀ ਵੀ ਗੱਲ ਕਰਤੀ ਪਾਤਸ਼ਾਹ ਨੇ। ਅਸਾੜ ਦੇ ਵਿੱਚ, ਹਾੜ ਦਾ ਮਹੀਨਾ ਗਰਮੀ ਵਾਲਾ ਹੁੰਦਾ ਨਾ, ਕਹਿੰਦੇ ਗਰਮੀ ਲੱਗਦੀ ਕਿਹਨੂੰ ਹੈ? ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨਾ ਜਿਨ੍ਹਾਂ ਪਾਸ। ਕਹਿੰਦੇ ਜਿਨ੍ਹਾਂ ਕੋਲ ਹਰੀ ਦਾ ਨਾਮ ਨਹੀਂ ਹੈ ਉਹਨਾਂ ਨੂੰ ਗਰਮੀ ਲੱਗਦੀ ਹੈ, ਤੇ ਜਿਨ੍ਹਾਂ ਕੋਲ ਹਰੀ ਦਾ ਨਾਮ ਹੈ ਉਸੇ ਮਹੀਨੇ ਦੀ ਗੱਲ ਕਰਤੀ, ਅਸਾੜ ਸਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਤੇ ਤੈਨੂੰ ਬਖਸ਼ੂ ਤਾਂ ਤਦ ਹੀ ਨਾ ਪ੍ਰਮਾਤਮਾ ਜੇ ਉਹ ਤੇਰਾ ਹੋਇਆ ਹੋਊਗਾ। ਭਾਵ ਕਿ ਜਿਨ੍ਹਾਂ ਨੇ ਭਾਈ ਪ੍ਰੇਮ ਕੀਤਾ, ਕਿ ਜਿਨ੍ਹਾਂ ਨੇ ਅਸਲ ਅੰਦਰ ਆਪਣੇ ਪ੍ਰੇਮ ਜਗਾਇਆ ਹੋਇਆ, ਅੰਦਰ ਜਗ੍ਹਾ ਬਣਾਈ ਹੋਈ ਹੈ, ਤੇ ਅੰਦਰ ਗੁਰੂ ਨਾਨਕ ਸਾਹਿਬ ਬਿਰਾਜਮਾਨ ਨੇ ਭਾਈ। ਤੇ ਜਿਹਦੇ ਅੰਦਰ ਬਿਰਾਜਮਾਨ ਪ੍ਰਮਾਤਮਾ ਖੁਦ ਹੋਵੇ, ਗੁਰੂ ਨਾਨਕ ਸਾਹਿਬ ਉਹ ਹੋਣ, ਉਹਨੂੰ ਕੋਈ ਦੁੱਖ ਸੰਕਟ ਹੋ ਸਕਦਾ? ਤਿੰਨਾਂ ਲੋਕਾਂ ਦੇ ਵਿੱਚ ਕੋਈ ਪੈਦਾ ਨਹੀਂ ਐਸੀ ਸ਼ਕਤੀ ਜਿਹੜੀ ਉਹਦੇ ਉੱਤੇ ਕੋਈ ਦੁੱਖ ਤਕਲੀਫ ਸੰਕਟ ਦੇ ਸਕੇ ਭਾਈ। ਕਿ ਐਸੀ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੁੰਦੀ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਤਾਂ ਭਾਈ ਤੇਰੇ ਅੰਦਰ ਦੀ ਸਾਫ਼ ਸਫਾਈ ਦੇਖਣੀ ਹੈ, ਫੇਰ ਆਉਣਾ। ਹੁਣ ਜਿਹੜੇ ਚਾਹੁੰਦੇ ਆ ਕਿ ਆਵੇ ਗੁਰੂ ਨਾਨਕ ਸਾਹਿਬ ਮੇਰੇ ਘਰ 'ਚ ਬਿਰਾਜਮਾਨ ਹੋਣ, ਬੈਠਣ, ਤੇ ਅੰਦਰੋਂ ਸਾਫ਼ ਸਫਾਈ ਕਰਨੀ ਪੈਣੀ ਹੈ, ਅੰਦਰੋਂ ਮਨ ਮੁਟਾਵ ਇਹ ਕੱਢਣੇ ਪੈਣੇ ਆ, ਅੰਦਰੋਂ ਵਿਕਾਰ ਕੱਢਣੇ ਪੈਣੇ ਆ।
ਅੰਦਰੋਂ ਜੋ ਘਮੰਡ ਹੰਕਾਰ ਲਈ ਬੈਠਾ, ਇਹ ਤੈਨੂੰ ਖਤਮ ਕਰਨਾ ਪੈਣਾ ਵੈ, ਫਿਰ ਕਿਤੇ ਤੇਰਾ ਪ੍ਰਮਾਤਮਾ ਨਾਲ ਮੇਲ ਹੋਣਾ ਭਾਈ। ਸੋ ਧੰਨਤਾ ਦੇ ਯੋਗ ਹੋ ਜੋ ਸਭ ਸੰਗਤਾਂ ਕਈ ਦਿਨਾਂ ਤੋਂ ਰੋਜ਼ ਤੋਂ ਪਰਮ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜਿੱਥੇ ਉਹਨਾਂ ਦਾ ਵਿਰਾਗਮਈ ਆਪ ਜੀ ਨੇ ਸ਼ਹਾਦਤਾਂ ਭਰਿਆ ਇਤਿਹਾਸ ਸਰਵਣ ਕੀਤਾ, ਉਪਰੰਤ ਉਹਨਾਂ ਦੇ ਜਨਮ ਦੀਆਂ ਕਥਾ ਸਰਵਣ ਕੀਤੀਆਂ, ਪ੍ਰਕਾਸ਼ ਉਤਸਵ। ਭਾਵੇਂ ਉਹ ਤਾਂ ਭਾਈ ਜਦੋਂ ਮਰਜ਼ੀ ਮਨਾ ਲਓ, ਕੋਈ ਮਾਇਨੇ ਨਹੀਂ ਰੱਖਦਾ, ਬਸ ਮੰਨਣਾ ਖੁਦ ਹੁੰਦਾ ਵਾ। ਕੋਈ ਤਰੀਕ ਮਾਇਨੇ ਨਹੀਂ ਰੱਖਦੀ, ਤਰੀਕ ਤੋਂ ਆਪਾਂ ਕੀ ਲੈਣਾ ਬਈ, ਬਸ ਗੁਰੂ ਨਾਨਕ ਸਾਹਿਬ ਸਾਨੂੰ ਉਪਦੇਸ਼ ਦਿੰਦੇ ਆ, ਅਸੀਂ ਲੈਣਾ ਵਾ। ਅਸੀਂ ਕੀ ਲੈਣਾ ਭਾਈ, ਕਦੋਂ ਦੁਨੀਆ ਵਿੱਚ ਆਏ, ਕਿੱਥੇ ਆਏ ਸੀ, ਅਸੀਂ ਤਾਂ ਪ੍ਰਮਾਤਮਾ ਦੇ ਘਰ ਵਿੱਚ ਜਾਣਾ ਵਾ। ਸਾਨੂੰ ਕੀ ਲੋੜ ਹੈ ਕਿ ਪ੍ਰਮਾਤਮਾ ਕਿੱਥੇ ਹੈ, ਕਿਵੇਂ ਰਹਿੰਦਾ, ਕੀ ਕਰਦਾ, ਕਦੋਂ ਆਇਆ ਸੀ। ਅਸੀਂ ਤਾਂ ਉਸ ਆਨੰਦ ਨੂੰ ਲੈਣਾ। ਉਸੇ ਤਰ੍ਹਾਂ ਹੀ ਅਸੀਂ ਤਾਂ ਇਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ ਨੂੰ ਮੰਨਣਾ। ਮਾਇਨੇ ਕੋਈ ਨਹੀਂ ਰੱਖਦਾ, ਮਾਇਨੇ ਕੋਈ ਨਹੀਂ ਰੱਖਦਾ ਕਿ ਇਹ ਕਦੋਂ ਸੰਸਾਰ ਵਿੱਚ ਆਏ ਸੀ। ਤੂੰ ਕੋਈ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਬੈਠਾ ਹੈ ਕਿ ਤੂੰ ਬੈਠਾ ਕਿਤੇ ਕਰੋੜਪਤੀ ਕੌਣ ਬਣੇਗਾ? ਵੀ ਉੱਥੇ ਤੇਰੀ ਭਾਈ ਟੈਸਟ ਚੱਲ ਰਿਹਾ, ਦੱਸ ਭਾਈ ਤਰੀਕ ਦੱਸ, ਵੀ ਫੇਰ ਜੇ ਸਹੀ ਸਵਾਲ ਦੱਸੇਂਗਾ ਤੈਨੂੰ ਪੈਸੇ ਮਿਲਣਗੇ। ਇੱਥੇ ਭਾਵੇਂ ਤੈਨੂੰ ਐਕੂਰੇਟ ਵੀ ਪਤਾ ਲੱਗ ਜਾਵੇ, ਭਾਵ ਕੌਣ ਦਾਈ ਸੀ, ਕਿੰਨਾ ਸਮਾਂ ਸੀ, ਕੀ ਮੌਸਮ ਦੀ ਮਿਜਾਜ਼ ਸੀ, ਇਹ ਵੀ ਪਤਾ ਲੱਗ ਜਾਵੇ, ਫੇਰ ਵੀ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਖੁਸ਼ ਨਹੀਂ ਹੋਣੇ। ਖੁਸ਼ ਹੋਣੇ ਆ ਜਦੋਂ ਗੁਰੂ ਨਾਨਕ ਸਾਹਿਬ ਗੁਰੂ ਪਾਤਸ਼ਾਹ ਦੇ ਉਪਦੇਸ਼ ਤੇ ਚੱਲੇਗਾ, ਉਹਨਾਂ ਦੇ ਹੁਕਮਾਂ ਨੂੰ ਮੰਨੇਗਾ। ਸੋ ਭਾਈ ਧੰਨਤਾ ਦੇ ਯੋਗ ਹੋ, ਧੰਨਤਾ ਦੇ ਯੋਗ ਹੋ ਜੋ ਆਪ ਜੀ ਨੇ ਗੁਰੂ ਪਾਤਸ਼ਾਹ, ਭਾਵੇਂ ਉਹਨਾਂ ਦਾ ਸ਼ਹਾਦਤ ਉਹਨਾਂ ਦਿਨਾਂ ਨੂੰ ਆਪ ਜੀ ਨੇ ਸ਼ਰਧਾ ਭਾਵਨਾ ਨਾਲ ਮਨਾਇਆ, ਤੇ ਉਸੇ ਤਰ੍ਹਾਂ ਹੀ ਸ਼ਰਧਾ ਭਾਵਨਾ ਨਾਲ ਮੰਨਣਾ ਵੀ ਹੈ। ਗੁਰੂ ਪਾਤਸ਼ਾਹ ਪ੍ਰਕਾਸ਼ ਉਤਸਵ ਹੋਏ ਹੈ, ਸੋ ਸਭ ਸੰਗਤਾਂ ਮਨਾ ਰਹੀਆਂ, ਅੱਗੇ ਵੀ ਇਸ ਤਰ੍ਹਾਂ ਹੀ ਚੱਲ ਰਹੇ ਆ ਬਈ। ਉਸੇ ਤਰ੍ਹਾਂ ਹੀ ਭਾਈ ਭਾਵੇਂ ਆਉਣ ਵਾਲੇ ਹੋਰ ਵੀ ਬੜੇ ਸਮਾਗਮ ਨੇ, ਭਾਵੇਂ ਮੁਕਤਸਰ ਸਾਹਿਬ ਮਾਘੀ ਦੀ ਸੰਗਰਾਂਦ ਹੁੰਦੀ ਹੈ, ਹੋਇਆ ਤਾਂ ਖੈਰ ਉਸ ਦਿਨ ਕੁਛ ਵੀ ਨਹੀਂ ਸੀ ਉੱਥੇ। ਕਿ ਮਾਘੀ ਦੀ ਸੰਗਰਾਂਦ ਜਿਵੇਂ ਪਹਿਲਾਂ ਵੀ ਕਿਹਾ ਸੀ, ਜੰਗ ਤਾਂ ਭਾਈ ਜੇਠ ਹਾੜ 'ਚ ਹੋਈ ਸੀ, 40 ਮੁਕਤੇ ਤਾਂ ਉਦੋਂ ਸ਼ਹੀਦੀ ਪ੍ਰਾਪਤ ਕੀਤੀ ਹੈ। ਕੋਈ ਗੱਲ ਨਹੀਂ, ਮਾਘ ਵਾਲੇ ਦਿਨ ਆਪਾਂ ਇਹ ਵੀ ਕਥਾ ਕਰ ਦਾਂਗੇ। ਮਾਘ ਵਾਲੇ ਦਿਨ ਤਾਂ ਭਾਈ ਸੰਗਤਾਂ ਵੱਲੋਂ ਬੜੀ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ। ਭਾਵੇਂ ਇਰਾਦਾ ਸੀ ਕਿ ਇੱਕ ਅਖੰਡ ਪਾਠ ਸਾਹਿਬ ਕਰਾ ਦਈਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ, ਕੁਛ ਜਗ੍ਹਾ ਦੀ ਘਾਟ, ਕੁਛ ਮੌਸਮ ਦੇ ਮਿਜਾਜ ਕਰਕੇ, ਚਲੋ ਅਗਲੇ ਸਮੇਂ ਦੇ ਵਿੱਚ, ਹੁਣ ਥੋੜੇ ਦਿਨਾਂ ਬਾਅਦ ਮੌਸਮ ਦਾ ਮਿਜਾਜ ਬਦਲੂਗਾ, ਫਿਰ ਅਖੰਡ ਪਾਠ ਸਾਹਿਬ ਵੀ ਹੋ ਜਾਣਗੇ। ਅੱਗੇ ਵੀ ਹੋਰ ਵੀ ਸੰਤ ਮਹਾਤਮਾ ਭਗਤ ਜਨਾਂ ਦੇ, ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਪ੍ਰਕਾਸ਼ ਉਤਸਵ ਜਾ ਰਿਹਾ 12 ਫਰਵਰੀ ਨੂੰ, ਆਪਾਂ ਉਹ ਵੀ ਇਕੱਠਾ ਕਰ ਲੈਣਾ ਵਿੱਚ ਹੀ। ਕਿ ਜਿਸ ਤਰ੍ਹਾਂ ਅੱਗੇ ਸਮਾਗਮ ਮਨਾਇਆ ਉਸ ਤਰ੍ਹਾਂ ਹੀ ਮਨਾਵਾਂਗੇ ਭਾਈ। 14 ਤਰੀਕ ਨੂੰ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਕਿ ਜੋ ਅਸਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਚਪਨ ਦੇ ਵਿੱਚ ਨਾ ਹੁਣ ਛੋਟਾ ਜਿਹਾ ਇਤਿਹਾਸ ਆ, ਸੁਣ ਕੇ ਬਾਅਦ ਚ ਕਰ ਦਾਂਗੇ ਕਿ ਪਟਨਾ ਸਾਹਿਬ ਦੀ ਧਰਤੀ ਤੇ ਛੋਟੇ ਹੁੰਦੇ ਸੀ ਨਾ, ਰਾਜਾ ਮਹਿਣੀ ਸੈਨ ਦੇ ਘਰ ਜਦੋਂ ਜਾਂਦੇ, ਭਾਵ ਨਿੱਕੇ ਹੁੰਦੇ, ਛੋਟੇ ਹੁੰਦੇ ਸੀ, ਖੇਡਦੇ ਖੇਡਦੇ ਕਦੇ ਚਲੇ ਗਏ, ਕਦੇ ਗੇਂਦ ਡਿੱਗ ਪਈ, ਕਦੇ ਕੁਛ ਹੋ ਗਿਆ, ਚਲੇ ਜਾਣਾ। ਤੇ ਰਾਣੀ ਦੇ ਭਾਈ ਔਲਾਦ ਕੋਈ ਨਹੀਂ ਸੀ, ਬੱਚੇ ਬੜੇ ਚੰਗੇ ਲੱਗਦੇ ਸੀ। ਉਹ ਬੱਚਿਆਂ ਨੂੰ ਕਦੇ ਕੁਛ ਖਾਣ ਦੇ, ਕਦੇ ਕੁਛ ਕਰਦਿਆਂ ਕਰਦਿਆਂ ਤੇ ਉਹ ਮੁਹੱਬਤ ਵਧਦਾ ਵਧਦਾ ਗਿਆ। ਤੇ ਗੁਰੂ ਪਾਤਸ਼ਾਹ ਨੇ ਹਮੇਸ਼ਾ ਹੀ ਉੱਥੋਂ ਪੂੜੀਆਂ ਮੰਗਦੇ ਹੁੰਦੇ ਸੀਗੇ। ਅੱਜ ਵੀ ਪਟਨਾ ਸਾਹਿਬ ਜਾਓ, ਤੁਹਾਨੂੰ ਪੂੜੀਆਂ ਦਾ ਪ੍ਰਸ਼ਾਦ ਮਿਲ ਜਾਣਾ ਉੱਥੇ। ਬਸ ਆਪਦੀ ਆਪਦੀ ਸੋਚ ਹੈ ਕਿ ਮੈਂ ਕਿਹਾ ਚਲੋ ਭਾਈ, ਗੁਰੂ ਮਹਾਰਾਜ ਜੀ ਕਹਿੰਦੇ ਵੀ ਜਿੱਥੇ ਸ਼ਰਧਾ ਭਾਵਨਾ ਨਾਲ ਇਹ ਪ੍ਰਸ਼ਾਦ ਵਰਤਾਇਆ ਜਾਊਗਾ, ਮੈਂ ਉੱਥੇ ਹਾਜ਼ਰ ਹੋਊਂਗਾ। ਤੇ ਹੁਣ 14 ਨੂੰ ਸੰਗਰਾਂਦ ਦਾ, ਚਲੋ ਭਾਈ ਮੈਂ ਕਿਹਾ ਉਸ ਦਿਨ ਸਭ ਸੰਗਤਾਂ ਨੇ ਵੀ, ਇਹਨਾਂ ਵੱਲੋਂ ਵੀ ਉਪਦੇਸ਼ ਹੋਇਆ ਵੀ ਚਲੋ ਆਪਾਂ ਵੀ ਕੁਝ ਕਰੀਏ। ਤੇ 14 ਤਰੀਕ ਨੂੰ ਭਾਈ ਜਿੱਥੇ ਸੰਗਰਾਂਦ ਦਾ ਦਿਹਾੜਾ ਹੈ, ਤਕਰੀਬਨ 8:15 ਵਜੇ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਕੇ 9, 9:15 ਵਜੇ ਸਮਾਪਤੀ। ਉਸ ਤੋਂ ਉਪਰੰਤ ਛੋਲੇ ਪੂੜੀਆਂ ਦਾ ਲੰਗਰ, ਸਭ ਨਗਰ ਨਿਵਾਸੀ ਪਹੁੰਚਣ ਦੀ ਕਿਰਪਾਲਤਾ ਕਰਨੀ। ਸਭ ਨੇ ਭਾਈ ਸੇਵਾਵਾਂ ਕਰਨੀਆਂ, ਦੇਗਾਂ ਰਸਦਾਂ ਵਿੱਚ ਜੋ ਵੀ ਹਿੱਸੇ ਪੈਂਦੀ ਹੈ, ਪਹਿਲਾਂ ਇਸ ਤਰ੍ਹਾਂ ਜਿਸ ਤਰ੍ਹਾਂ ਆਪ ਸਭ ਸੰਗਤਾਂ ਸਹਿਯੋਗ ਦਿੰਦੀਆਂ ਭਾਈ, ਲੰਗਰਾਂ ਵਿੱਚ ਵੱਧ ਚੜ੍ਹ ਕੇ ਹਿੱਸੇ ਪਾਉਣੇ ਆ। ਤੇ ਸਭ ਸੰਗਤਾਂ ਨੇ ਭਾਈ ਸ਼ਰਧਾ ਭਾਵਨਾ ਨਾਲ ਇਹ ਮਨ ਵਿੱਚ ਵਿਤਕਰੇ ਨਾ ਰੱਖਿਆ ਕਰੋ ਕੋਈ ਵੀ, ਵੀ ਜਿਵੇਂ ਕੋਈ ਵੀ ਸਮਾਗਮ ਹੁੰਦਾ, ਕਿਤੇ ਵੀ ਹੁੰਦਾ, ਸਾਰਾ ਨਗਰ ਹੁੰਮ ਹੁਮਾ ਕੇ ਪਹੁੰਚਿਆ ਕਰੋ। ਇਹ ਆਪਣੇ ਆਪਣੇ ਛੱਡੋ, ਹੁਣ ਸਾਰੇ ਇਕੱਠੇ ਹੋ ਜਾਓ। ਉਹ ਦੱਸਦਾ ਨਾ ਵੀ ਇਕੱਠੇ ਨਾ ਹੋਣ ਕਰਕੇ ਸਾਡੇ ਤੇ ਗੁਰੂ ਨਾਨਕ ਸਾਹਿਬ ਮਿਹਰਬਾਨ ਨਹੀਂ ਹੈ, ਇਕੱਠੇ ਹੋਣਾ ਪੈਣਾ ਵਾ। ਜਿਵੇਂ ਧਾਗਾ ਨਾ ਮੂਹਰੇ ਉਹ ਖਿੰਡਿਆ ਜਿਹਾ ਹੋਵੇ ਨਾ, ਉਹ ਕਦੇ ਸੂਈ ਦੇ ਵਿੱਚ ਪ੍ਰਵੇਸ਼ ਨਹੀਂ ਕਰਦਾ। ਤੇ ਉਹਨੂੰ ਫਿਰ ਮਾੜਾ ਜਿਹਾ ਗਿੱਲਾ ਜਿਹਾ ਕਰਕੇ ਨਾ ਰਗੜਦੇ ਆ, ਪਤਲਾ ਕਰਕੇ ਫਿਰ ਕੱਢਦੇ ਆ ਵਿੱਚ ਦੀ। ਇਹ ਤਾਂ ਭਾਈ ਇੱਕ ਸੂਈ ਦਾ ਨੱਕਾ ਸਾਨੂੰ ਦੀਂਹਦਾ ਹੁੰਦਾ ਨਾ, ਤੇ ਜਿੱਥੋਂ ਦੀ ਨਿਕਲਣਾ ਨਾ ਅਸੀਂ, ਕਹਿੰਦੇ ਉਹ ਇੰਨਾ ਛੋਟਾ ਵੈ, ਮੁਕਤ ਦੁਆਰਾ ਅਤਿ ਨਿੱਕਾ, ਰਾਈ ਦਸੇ ਭਾਏ। ਰਾਈ ਦਾ ਦਾਣਾ ਦੇਖਿਆ? ਕਹਿੰਦੇ ਇਹਨੂੰ 10 ਹਿੱਸਿਆਂ 'ਚ ਕਰ ਦੋ।